Guru Gobind Singh study circle Faridkot Muktsar Bathinda zone ਵੱਲੋਂ ਸਿੱਖਾਂ ਵਾਲਾ ਰੋਡ ਕੋਟਕਪੂਰਾ ਵਿਖੇ ਜਿਹੜਾ ਅੱਜ ਜ਼ੋਨਲ ਦਫ਼ਤਰ ਦੇ ਵਿੱਚ ਅਧਿਆਪਕ ਕਾਰਜਸ਼ਾਲਾ ਰੱਖੀ ਗਈ ਹੈ, ਉਹਦੇ 'ਚ ਬੇਸ਼ੱਕ ਵੱਖ-ਵੱਖ ਸਰਕਾਰੀ ਤੇ ਗੈਰ ਸਰਕਾਰੀ ਸਕੂਲਾਂ ਦੇ ਅਧਿਆਪਕਾਂ, ਪ੍ਰਿੰਸੀਪਲਾਂ ਦਾ ਤੇ ਕਾਲਜਾਂ ਦੇ ਅਧਿਆਪਕਾਂ ਤੇ ਪ੍ਰਿੰਸੀਪਲਾਂ ਦਾ ਵੀ ਸਨਮਾਨ ਸਮਾਰੋਹ ਰੱਖਿਆ ਗਿਆ ਹੈ। ਉਸ ਦੇ ਨਾਲ ਨਾਲ ਇੱਥੇ ਅਧਿਆਪਕਾਂ ਦਾ ਫਰਜ਼ ਕੀ ਹੈ, ਉਹਦੇ ਬਾਰੇ ਜਿਹੜੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਮੁੱਖ ਵਕਤਾ ਦੇ ਤੌਰ ਤੇ ਦੋ ਤਿੰਨ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਪ੍ਰਚਾਰਕ ਵੀਰ ਪਹੁੰਚੇ ਸਨ, ਉਹਨਾਂ ਦੇ ਵਿਚਾਰ ਹੋਏ ਤੇ ਬਾਕੀ ਜੋ ਇੱਥੋਂ ਦੇ ਸੇਵਾਦਾਰ ਵੀਰ ਨੇ, ਉਹਨਾਂ ਨੇ ਜਿਹੜੀਆਂ ਆਪਣੀਆਂ ਵਿਚਾਰਾਂ ਸਾਂਝੀਆਂ ਕੀਤੀਆਂ, ਉਹ ਤੁਸੀਂ ਸੁਣ ਹੀ ਲਈਆਂ ਨੇ। ਸੋ ਉਹਨਾਂ ਨੇ ਦੱਸਿਆ ਕਿ ਤੰਦਰੁਸਤ ਸਮਾਜ ਦੀ ਸਿਰਜਣਾ ਤੇ ਸਿਹਤਮੰਦ ਪੰਜਾਬ ਦੀ ਸਿਰਜਣਾ ਵਿੱਚ ਅਧਿਆਪਕ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਬੱਚਿਆਂ ਨੂੰ ਇਕੱਲਾ ਸਮਾਜਿਕ ਕੁਰੀਤੀਆਂ ਤੋਂ ਵਰਜਣਾ ਨਹੀਂ, ਪ੍ਰੇਰਨਾ ਨਹੀਂ, ਉਹਨਾਂ ਨੂੰ ਮੁੱਖ ਧਾਰਾ ਨਾਲ ਕਿਵੇਂ ਜੋੜਨਾ, ਉਹਨਾਂ ਨੂੰ ਮੋਰਲ ਵੈਲਿਊ, ਨੈਤਿਕਤਾ ਦਾ ਪਾਠ ਕਿਵੇਂ ਪੜ੍ਹਾਉਣਾ, ਉਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੈਂ ਗੁਰਵਿੰਦਰ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਹ ਦਫ਼ਤਰ ਤੋਂ ਪ੍ਰਚਾਰਕ ਸਕੱਤਰ ਗੱਲ ਕਰ ਰਿਹਾ ਜੀ ਆਪ ਜੀ ਨਾਲ। ਸੋ ਅਸੀਂ ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਜ਼ੋਨਲ ਦਫ਼ਤਰ ਦੇ ਵਿੱਚ ਇੱਕ ਪ੍ਰੋਗਰਾਮ ਅਹ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਜਿਹੜੇ ਅਧਿਆਪਕ ਸਾਨੂੰ ਸਹਿਯੋਗ ਕਰਦੇ ਨੇ ਸਕੂਲਾਂ 'ਚ, ਕਾਲਜਾਂ 'ਚ, ਅਲੱਗ-ਅਲੱਗ ਸੰਸਥਾਵਾਂ 'ਚ, ਅਸੀਂ ਉਹਨਾਂ ਨੂੰ ਅਹ ਜਿਹੜਾ ਸਨਮਾਨਿਤ ਕਰ ਰਹੇ ਹਾਂ, ਕਿਉਂਕਿ ਉਹ ਬਹੁਤ ਲੰਮੇ ਸਮੇਂ ਤੋਂ ਸਹਿਯੋਗ ਕਰ ਰਹੇ ਨੇ ਤੇ ਉਹਨਾਂ ਨੂੰ ਸ਼ਾਬਾਸ਼ੀ ਦੇਣਾ ਸਾਡਾ ਫਰਜ਼ ਬਣਦਾ। ਜਿਹੜੇ ਅਹ ਅਣਥੱਕ ਮਿਹਨਤ ਕਰ ਰਹੇ ਨੇ, ਅਹ ਪੜ੍ਹਾਈ ਤੋਂ ਇਲਾਵਾ ਜਿਹੜੀਆਂ ਇਹ ਸੇਵਾਵਾਂ ਇਹ ਦੇ ਰਹੇ ਨੇ, ਨੈਤਿਕ ਕਦਰਾਂ ਕੀਮਤਾਂ ਦੀ ਬਹਾਲੀ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਨੇ। ਸਟੱਡੀ ਸਰਕਲ ਦੀਆਂ ਜਿੰਨੀਆਂ ਵੀ ਐਕਟੀਵਿਟੀ ਸਕੂਲਾਂ 'ਚ ਅਸੀਂ ਕਰਦੇ ਹਾਂ, ਉਹ ਜਿਹੜੇ ਅਧਿਆਪਕ ਸਾਨੂੰ ਉੱਥੇ ਸਹਿਯੋਗ ਕਰਦੇ ਨੇ, ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਤੋ ਨਾਲ ਹੀ ਇਸ ਚੱਲਦੇ ਸਮਾਗਮ ਦੌਰਾਨ ਅਸੀਂ ਇਹ ਜਿਹੜੀ ਪੁਸਤਕ ਪ੍ਰਦਰਸ਼ਨੀ, ਅਹ ਜਿਹਦੇ ਵਿੱਚ ਬਹੁਤ ਅੱਛਾ ਸਾਹਿਤ ਗੁਰਬਾਣੀ ਦਾ, ਇਤਿਹਾਸ ਦਾ ਤੇ ਉਤਸ਼ਾਹਤ ਕਰਨ ਲਈ ਜਿਹੜਾ ਸਾਡੇ ਜੀਵਨ ਨੂੰ ਉਤਸ਼ਾਹਤ ਕਰਦੀਆਂ ਨੇ ਕਿਤਾਬਾਂ, ਉਹ ਅਸੀਂ ਇੱਥੇ ਲਿਟਰੇਚਰ ਰੱਖਿਆ ਹੋਇਆ। ਤੋ ਇਹ ਬਹੁਤ ਉਤਸ਼ਾਹ ਹੈ ਅਧਿਆਪਕਾਂ ਵਿੱਚ ਵੀ, ਉਹ ਅਹ ਹੁੰਮ ਹੁਮਾ ਕੇ ਕਿਤਾਬਾਂ ਖਰੀਦ ਵੀ ਰਹੇ ਹਨ। ਅਸੀਂ ਅਹ ਬੇਨਤੀ ਕਰਦੇ ਹਾਂ ਸਮੁੱਚੇ ਨਗਰ ਨਿਵਾਸੀਆਂ ਨੂੰ ਵੀ ਕੋਟਕਪੂਰੇ ਦੇ ਤੇ ਜਿੱਥੇ ਵੀ ਇਹ ਵੀਡੀਓ ਦੇਖ ਰਹੇ ਆ ਸਾਰੀ ਸੰਗਤ, ਤੇ ਆਪਾਂ ਨੈਤਿਕ ਕਦਰਾਂ ਕੀਮਤਾਂ ਦੀ ਬਹਾਲੀ ਲਈ, ਨੈਤਿਕ ਕ੍ਰਾਂਤੀ ਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਯਤਨ ਕਰਨੇ ਚਾਹੀਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮੈਂ ਰਣਜੀਤ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਫਰੀਦਕੋਟ ਮੁਕਤਸਰ ਬਠਿੰਡਾ ਜ਼ੋਨ ਦਾ ਮੁੱਖ ਸੇਵਾਦਾਰ।
ਅ, ਇਸ ਚੈਨਲ ਦੇ ਸਾਰੇ ਹੀ ਵੀਰਾਂ ਦੇ, ਸਾਰੇ ਸਰੋਤਿਆਂ ਦਾ ਅ, ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜ਼ੋਨਲ ਆਫਿਸ ਦੇ ਵਿੱਚ ਸਾਡੇ ਉਹਨਾਂ ਅਧਿਆਪਕਾਂ ਦਾ, ਜਿਨ੍ਹਾਂ ਅਧਿਆਪਕਾਂ ਨੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੂੰ ਸਾਥ ਦਿੰਦਿਆਂ ਆਪਣੇ ਸਕੂਲ ਦੇ ਵਿੱਚ ਆਪਣੀ ਡਿਊਟੀ ਤੋਂ ਇਲਾਵਾ ਬੱਚਿਆਂ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਦੀ ਭਰਪਾਈ ਕਰਨ ਦੇ ਲਈ, ਸੁਨਹਿਰੇ ਸਮਾਜ ਦੀ ਉਸਾਰੀ ਦੇ ਲਈ, ਆਪਣੇ ਬੱਚਿਆਂ ਨੂੰ ਬਹੁਤ ਹੀ ਵਧੀਆ ਅਗਵਾਈ ਦੇਣ ਦੇ ਲਈ ਹਰ ਵੇਲੇ ਆਪਣਾ ਸਮਾਂ ਜਿਹੜਾ ਉਹ ਲਾਇਆ ਹੈ, ਜਿਨ੍ਹਾਂ ਨੇ ਆਪਣੀ ਕ- ਜਿਹੜੀ ਡਿਊਟੀ ਤੋਂ ਵੱਧ ਕੇ ਵੀ ਕਾਰਜ ਕੀਤੇ ਨੇ ਤੇ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਆਪਣੀ ਜ਼ਿੰਮੇਵਾਰੀ ਸਮਝਦਿਆਂ ਅੱਜ ਉਹਨਾਂ ਅਧਿਆਪਕਾਂ ਦਾ ਸਨਮਾਨ ਸਮਾਰੋਹ ਕਰ ਰਿਹਾ ਹੈ, ਜਿਸ ਸਨਮਾਨ ਸਮਾਰੋਹ ਦੇ ਵਿੱਚ ਸਾਡੇ ਸਾਰੇ ਹੀ ਇਸ ਖੇਤਰ ਕੋਟਕਪੂਰਾ ਦੇ ਅਧਿਆਪਕ ਸਾਹਿਬਾਨ ਆਏ ਹੋਏ ਨੇ ਔਰ ਉਹਨਾਂ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਕਰ ਰਿਹਾ ਹੈ। ਜੇ ਅਸੀਂ ਸਮਝਦੇ ਹਾਂ ਕਿ ਸਮਾਜ ਦੇ ਵਿੱਚ ਜੇਕਰ ਕੋਈ ਤਬਦੀਲੀ ਲਿਆ ਸਕਦਾ ਹੈ, ਜੇਕਰ ਕੋਈ ਸਮਾਜ ਦੇ ਵਿੱਚ ਪਰਿਵਰਤਨ ਲਿਆ ਸਕਦਾ ਹੈ, ਉਹ ਇੱਕੋ ਇੱਕ ਉਹ ਕੜੀ ਹੈ, ਉਹ ਹੈ ਸਾਡੇ ਅਧਿਆਪਕ ਸਾਹਿਬਾਨ। ਤੇ ਅਸੀਂ ਅਧਿਆਪਕ ਸਾਹਿਬਾਨਾਂ ਦੀ ਦੇਣ ਨੂੰ, ਕਿਉਂਕਿ ਉਹ ਪੁਰਾਤਨ ਸਮੇਂ ਦੇ ਵਿੱਚ ਇੱਕ ਸਾਡੇ ਸਮਾਜ ਦਾ ਗੁਰੂ ਕਿਹਾ ਜਾਂਦਾ ਸੀ ਤੇ ਅੱਜ ਵੀ ਗੁਰੂ ਦਾ ਉਹ ਰੁਤਬਾ, ਉਹ ਸਤਿਕਾਰ, ਉਹ ਮਾਣ ਬਹਾਲ ਹੋਣਾ ਚਾਹੀਦਾ ਹੈ। ਸੋ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹਾਂ, ਨੈਤਿਕ ਫਰਜ਼ ਨੂੰ ਸਮਝਦੇ ਹਾਂ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਖੇਤਰ ਕੋਟਕਪੂਰਾ, ਪ੍ਰਧਾਨ ਵੀਰ ਚਮਕੌਰ ਸਿੰਘ ਜੀ, ਖੇਤਰ ਸਕੱਤਰ ਜਗਮੋਹਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਅਧਿਆਪਕ ਸਨਮਾਨ ਸਮਾਰੋਹ ਹੋ ਰਿਹਾ ਹੈ। ਔਰ ਮੈਂ ਆਸ ਕਰਦਾ ਕਿ ਇਹ ਜਿਹੜੇ ਅਧਿਆਪਕ ਸਾਹਿਬਾਨ ਜਿਵੇਂ ਪਹਿਲੀ ਤਨਦੇਹੀ ਦੇ ਨਾਲ ਪਹਿਲਾਂ ਸਾਰੇ ਹੀ ਕਾਰਜ ਕਰ ਰਹੇ ਨੇ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਸਾਥ ਦੇ ਕੇ ਨੈਤਿਕ ਸਿੱਖਿਆ, ਨੈਤਿਕ ਕਦਰਾਂ ਕੀਮਤਾਂ ਦੇ ਲਈ ਆਪਣਾ ਯੋਗਦਾਨ ਪਾ ਰਹੇ ਨੇ, ਅੱਗੇ ਤੋਂ ਵੀ ਇਹ ਪੂਰਨ ਸਹਿਯੋਗ ਦਿੰਦੇ ਰਹਿਣਗੇ। ਸੋ ਇਹਨਾਂ ਸਾਰੇ ਹੀ ਅਧਿਆਪਕਾਂ ਦਾ ਔਰ ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।